ਕੀਤੀ ਸੀ। ਇਸ ਵੀਡੀਓ ਦੇ ਵਿੱਚ ਆਪ ਆਪ ਜੀ ਨਾਲ ਸੋ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਪਨ ਦੇ ਅਗਲੇ ਸਮੇਂ ਦੀ, ਬਚਪਨ ਤੋਂ ਅੱਗੇ ਸਮੇਂ ਦੀ ਵਿਚਾਰ ਕਰਨੀ ਹੈ। ਜਿਸ ਤਰ੍ਹਾਂ ਇਤਿਹਾਸਕ ਤੱਥਾਂ ਮੁਤਾਬਕ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਥੋੜ੍ਹੇ ਵੱਡੇ ਹੁੰਦੇ ਨੇ ਤੇ ਪਿਤਾ ਮਹਿਤਾ ਕਾਲੂ ਤੇ ਮਾਤਾ ਤ੍ਰਿਪਤਾ ਜੀ ਦੇ ਵੱਲੋਂ ਸਲਾਹ ਕਰਕੇ ਉਹਨਾਂ ਨੂੰ ਗੋਪਾਲ ਪਾਂਧੇ ਪਾਸ ਪੜ੍ਹਨੇ ਪਾਉਣ ਦੀ ਜੋ ਵਿਚਾਰ ਬਣਾਈ ਜਾਂਦੀ ਹੈ। ਇਤਿਹਾਸਕ ਵਿਚਾਰਾਂ ਦੇ ਮੁਤਾਬਕ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਿਤਾ ਮਹਿਤਾ ਕਾਲੂ ਤੇ ਮਾਤਾ ਤ੍ਰਿਪਤਾ ਜੀ ਵੱਲੋਂ ਸਲਾਹ ਕਰਕੇ ਇਸ਼ਨਾਨ ਪਾਣੀ ਕਰਾ ਕੇ, ਸੋਹਣੇ ਵਸਤਰ ਪਵਾ ਕੇ, ਨਾਲ ਕੁਝ ਨਗਦੀ ਤੇ ਮਿੱਠਾ ਲੈ ਕੇ ਗੋਪਾਲ ਪਾਂਧੇ ਪਾਸ ਉਹਨਾਂ ਨੂੰ ਪੜ੍ਹਨੇ ਪਾ ਦਿੱਤਾ ਜਾਂਦਾ। ਜਦੋਂ ਗੋਪਾਲ ਪਾਂਧੇ ਪਾਸ ਪਿਤਾ ਮਹਿਤਾ ਕਾਲੂ ਜੀ ਲੈ ਕੇ ਜਾਂਦੇ ਨੇ, ਉਹ ਨਾਲ ਗੋਪਾਲ ਪਾਂਧੇ ਨੂੰ ਵੀ ਕਹਿੰਦੇ ਨੇ ਕਿ ਸਾਡਾ ਇਹ ਪੁੱਤਰ ਬੜਾ ਸਿਆਣਾ ਹੈ, ਇਹਨਾਂ ਨੂੰ ਤੁਸੀਂ ਜਲਦੀ ਤੋਂ ਜਲਦੀ ਬਹੁਤ ਵਧੀਆ ਤਾਲੀਮ ਦੇਣੀ ਹੈ, ਇਹਨਾਂ ਨੂੰ ਸਾਡੇ ਵਾਲਾ ਲੇਖਾ ਜੋਖਾ ਜਿਹੜਾ ਸਿਖਾ ਦੇਣਾ, ਤਾਂ ਜੋ ਅੱਗੇ ਜਾ ਕੇ ਸਾਡੇ ਨਾਲ ਇਹ ਪਟਵਾਰੀ ਵਾਲੇ ਕੰਮ ਕਾਜ ਦੇ ਵਿੱਚ ਹੱਥ ਵਟਾ ਸਕੇ। ਇਸੇ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਕੁਝ ਸਮਾਂ ਗੋਪਾਲ ਪਾਂਧੇ ਪਾਸ ਜਦੋਂ ਪੜ੍ਹਦੇ ਨੇ ਤੇ ਉੱਥੇ ਕਈ ਤਰ੍ਹਾਂ ਦੀਆਂ ਜੋ ਭਾਸ਼ਾਵਾਂ ਉਹ ਲਿਖਣਾ ਬੋਲਣਾ ਸਿੱਖ ਜਾਂਦੇ ਨੇ। ਪਰ ਇੱਕ ਦਿਨ ਜਿਹੜਾ ਕਿ ਲੇਖਾ ਜੋਖਾ ਪਿਤਾ ਮਹਿਤਾ ਕਾਲੂ ਜੀ ਵੱਲੋਂ ਗੋਪਾਲ ਪਾਂਧੇ ਨੂੰ ਸਿਖਾਉਣ ਦੇ ਲਈ ਕਿਹਾ ਸੀ, ਉਸ ਲੇਖੇ ਜੋਖੇ ਦੀ ਵਾਰੀ ਆਉਂਦੀ ਹੈ ਤੇ ਗੋਪਾਲ ਪਾਂਧਾ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿੰਦਾ ਕਿ ਨਾਨਕ ਜੀ, ਆਪ ਜੀ ਦੇ ਪਿਤਾ ਨੇ ਜੋ ਲੇਖਾ ਜੋਖਾ ਆਪ ਜੀ ਨੂੰ ਸਿਖਾਉਣ ਦੇ ਲਈ ਕਿਹਾ, ਆਪ ਅੱਜ ਸਾਨੂੰ ਉਹ ਲੇਖਾ ਜੋਖਾ ਦ੍ਰਿੜ ਕਰਕੇ ਦਿਖਾਉਣਾ ਜੋ ਆਪ ਜੀ ਦੇ ਅੱਗੇ ਜਾ ਕੇ ਕੰਮ ਆਵੇ ਤੇ ਆਪ ਜੀ ਦਾ ਜੀਵਨ ਇਸ ਲੇਖਾ ਜੋਖਾ ਸਿੱਖਣ ਦੇ ਨਾਲ ਸੁਖਾਲਾ ਹੋ ਜਾਵੇਗਾ, ਧਨ ਦੀ ਪ੍ਰਾਪਤੀ ਹੋਵੇਗੀ, ਤੁਹਾਨੂੰ ਬੜਾ ਸਤਿਕਾਰ ਮਿਲੇਗਾ। ਤੁਸੀਂ ਆਪਣੇ ਪਿਤਾ ਦੀ ਤਰ੍ਹਾਂ ਜੋ ਕਿ ਰਾਏ ਬੁਲਾਰ ਦੇ, ਜਿਸ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਿਤਾ ਪਟਵਾਰੀ ਦਾ ਕੰਮ ਕਰਦੇ ਸਨ, ਸਾਰਾ ਲੇਖਾ ਜੋਖਾ ਉਹਨਾਂ ਦਾ ਉਹ ਦੇਖਦੇ ਸਨ। ਤੋ ਇਸ ਤਰ੍ਹਾਂ ਗੋਪਾਲ ਪਾਂਧੇ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਤੁਸੀਂ ਇਹ ਜਦੋਂ ਲੇਖਾ ਜੋਖਾ ਸਿੱਖ ਲਵੋਗੇ, ਤੁਹਾਨੂੰ ਤੁਹਾਡੇ ਪਿਤਾ ਦੀ ਤਰ੍ਹਾਂ ਬਹੁਤ ਸਾਰਾ ਧਨ ਪ੍ਰਾਪਤ ਹੋਵੇਗਾ, ਬੜੇ ਸੁੱਖ ਪ੍ਰਾਪਤ ਹੋਣਗੇ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਜੀ ਪਾਂਧਾ ਜੀ ਦੇਖੋ, ਸਾਨੂੰ ਇਹ ਜਿਹੜਾ ਲੇਖਾ ਜੋਖਾ ਤੁਸੀਂ ਸਿਖਾ ਰਹੇ ਹੋ, ਇਹ ਕਿਹੜਾ ਲੇਖਾ ਜੋਖਾ ਹੈ? ਅਸੀਂ ਇਹ ਲੇਖਾ ਜੋਖਾ ਨਹੀਂ ਸਿੱਖਣਾ, ਅਸੀਂ ਉਹ ਲੇਖਾ ਜੋਖਾ ਸਿੱਖਣਾ ਜਿਹਦੇ ਨਾਲ ਮਨੁੱਖ ਅੱਗੇ ਜਾ ਕੇ ਸੁਰਖਰੂ ਹੁੰਦਾ, ਅੱਗੇ ਪ੍ਰਮਾਤਮਾ ਦੇ ਦਰ ਤੇ ਪ੍ਰਵਾਨ ਹੁੰਦਾ ਹੈ। ਤੇ ਗੋਪਾਲ ਪਾਂਧੇ ਨੇ ਕਿਹਾ ਕਿ ਨਾਨਕ ਜੀ, ਉਹ ਲੇਖਾ ਜੋਖਾ ਕਿਹੜਾ ਹੈ ਜਿਹੜਾ ਤੁਸੀਂ ਕਹਿ ਰਹੇ ਹੋ, ਸਾਨੂੰ ਉਹਦੇ ਬਾਰੇ ਦੱਸਣਾ ਕਰੋ। ਅਸੀਂ ਜਿਹੜਾ ਅੱਜ ਤੱਕ ਆਪਣੇ ਵਿਦਿਆਰਥੀਆਂ ਨੂੰ ਲੇਖਾ ਜੋਖਾ ਸਿਖਾਇਆ ਹੈ ਤੇ ਜੋ ਅਸੀਂ ਆਪ ਜੀ ਨੂੰ ਸਿਖਾਉਣਾ ਹੈ, ਆਪ ਜੀ ਦੇ ਪਿਤਾ ਵੱਲੋਂ ਸਾਨੂੰ ਹੁਕਮ ਹੋਇਆ ਹੈ, ਇਹ ਲੇਖਾ ਜੋਖਾ ਅਸੀਂ ਆਪ ਜੀ ਨੂੰ ਸਿਖਾ ਸਕਦੇ ਹਾਂ, ਪਰ ਤੁਹਾਡੇ ਵਾਲਾ ਜਿਹੜਾ ਅੱਗੇ ਦਰਗਾਹ ਵਿੱਚ ਕੰਮ ਆਉਣ ਵਾਲਾ ਲੇਖਾ ਜੋਖਾ, ਉਹਦੇ ਬਾਰੇ ਅਸੀਂ ਕੁਝ ਨਹੀਂ ਜਾਣਦੇ, ਤੁਸੀਂ ਸਾਨੂੰ ਕੁਝ ਦੱਸਣਾ ਕਰੋ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਗੁਰਮੁਖ ਪਿਆਰੋ ਇਹ ਲੇਖੇ ਜੋਖੇ ਦੇ ਬਾਬਤ ਕੁਝ ਸ਼ਬਦ ਗੁਰਬਾਣੀ ਵਿੱਚ ਵੀ ਦਰਜ ਕੀਤੇ ਨੇ। ਅੱਜ ਆਪਾਂ ਗੁਰਬਾਣੀ ਦੇ ਚਾਨਣ ਦੇ ਵਿੱਚ, ਗੁਰਬਾਣੀ ਦੀ ਰੌਸ਼ਨੀ ਵਿੱਚ ਉਹ ਵਿਚਾਰ ਕਰਾਂਗੇ। ਸਤਿਗੁਰੂ ਮਹਾਰਾਜ ਦੇ ਬਚਨ ਨੇ ਕਿ ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੇ ਲੇਖਾ ਮੰਗੇ ਤਿੱਥੇ ਹੋਏ ਸੱਚਾ ਨਿਸ਼ਾਨ, ਜਿੱਥੇ ਮਿਲੇ ਵਡਿਆਈਆਂ ਸਦ ਖੁਸ਼ੀਆਂ ਸਦ ਚਾਓ, ਤਿੰਨ ਮੁਖ ਟਿੱਕੇ ਨਿਕਲੇ ਜਿਨ ਮਨ ਸੱਚਾ ਨਾਉ। ਤੇ ਕਰਮ ਮਿਲੇ ਤਾਂ ਪਾਈਏ ਨਾਹੀ ਗੱਲੀ ਵਾਉ ਦਵਾਓ। ਇਹ ਵਾਲਾ ਲੇਖਾ ਜਿਹੜਾ ਸਾਨੂੰ ਸਿਖਾਉਣਾ ਕਰੋ। ਗੋਪਾਲ ਪਾਂਧੇ ਨੂੰ ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵਿਚਾਰ ਕਹੇ ਤੇ ਗੋਪਾਲ ਪਾਂਧੇ ਨੇ ਅੱਗੇ ਨਿਮਰਤਾ ਸਹਿਤ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਿਹਾ ਕਿ ਆਪ ਜੀ ਦੀ ਜਿਹੜੀ ਉੱਚ ਬੁੱਧੀ ਹੈ ਤੇ ਆਪ ਜੀ ਦੀਆਂ ਵਿਚਾਰਾਂ ਇਹ ਸਾਡੀ ਸਮਝ ਤੋਂ ਪਰੇ ਨੇ। ਜਦੋਂ ਇਸ ਤਰ੍ਹਾਂ ਦੀ ਵਿਚਾਰ ਹੋਈ, ਪਿਤਾ ਮਹਿਤਾ ਕਾਲੂ ਜੀ ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮਿਲਣ ਆਏ ਤੇ ਗੋਪਾਲ ਪਾਂਧੇ ਨੇ ਕਿਹਾ ਕਿ ਆਪ ਜੀ ਦਾ ਪੁੱਤਰ ਪਹਿਲਾਂ ਹੀ ਬਹੁਤ ਪੜ੍ਹਿਆ, ਬਹੁਤ ਬਹੁਤ ਹੀ ਉੱਚੀ ਬੁੱਧੀ ਦਾ ਮਾਲਕ।